ਅਕਾਲ ਜੀ। ਸਾਡੇ ਪਿੰਡ ਤੀਆਂ ਦਾ ਤਿਉਹਾਰ ਅਸੀਂ ਮਨਾਇਆ ਜੀ ਇਸ ਸਾਲ ਵੀ, ਪਿਛਲੇ ਸਾਲ ਵੀ ਮਨਾਇਆ ਸੀ। ਜੋ ਸਾਡੇ ਪਿੰਡ ਦੀਆਂ ਧੀਆਂ ਜੀ, ਸਾਰਿਆਂ ਨੂੰ ਜੀ ਆਇਆਂ ਨੂੰ, ਨਾਲੇ ਇਹਨਾਂ ਨੂੰ ਪਿਆਰ ਵਾਸਤੇ ਜੀ ਇਹਨਾਂ ਨੂੰ ਸੰਧਾਰਾ ਦਿੱਤਾ ਗਿਆ ਜੀ। ਸਾਰੇ ਬੱਚਿਆਂ ਦੇ, ਜਿੰਨੇ ਸਾਡੀਆਂ ਧੀਆਂ ਭੈਣਾਂ ਆਈਆਂ, ਸਾਡੇ ਤੋਂ ਵੱਡੇ ਸਾਡੀ ਭੂਆ ਜੀ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਇਸ
ਜੀ, ਅੱਜ ਸਾਡੇ ਪਿੰਡ ਡੋੜ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਜਿਹੜਾ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਸਾਡੇ ਡੋੜ ਪੰਚਾਇਤ ਵੱਲੋਂ, ਜਿਸ ਨਾਲ ਅਸੀਂ ਸਹੇਲੀਆਂ ਬਹੁਤ ਟਾਈਮ ਤੋਂ ਇਕੱਠੀਆਂ ਹੁੰਦੀਆਂ ਹੀ ਨਹੀਂ, ਆਪਣੇ ਆਪਣੇ ਰੁਝੇਵਿਆਂ ਦੇ ਵਿੱਚ ਰੁੱਝੇ ਰਹਿੰਦੇ ਆਪਣੀਆਂ ਫੈਮਲੀਜ਼ ਦੇ ਵਿੱਚ। ਇੱਕ ਇਹੀ ਤਿਉਹਾਰ ਆ ਜਿਹਦੇ ਵਿੱਚ ਅਸੀਂ ਬਹੁਤ ਪੁਰਾਣੀਆਂ ਸਹੇਲੀਆਂ ਨੂੰ ਵੀ ਮਿਲ ਲੈਂਦੇ ਹਾਂ, ਸਾਰੇ ਰਿਸ਼ਤੇਦਾਰ ਇਕੱਠੇ ਭੈਣਾਂ ਭਰਾਵਾਂ ਨੂੰ ਮਿਲ ਲੈਂਦੇ ਹਾਂ ਅਤੇ ਬਹੁਤ ਹੀ ਵਧੀਆ ਲੱਗਾ, ਨਾਲੇ ਨੱਚ ਲਏ ਨਾਲੇ ਮਿਲ ਲਏ, ਬਹੁਤ ਵਧੀਆ ਲੱਗਾ ਜੀ।
ਚੈਨਲ ਵਾਲੇ ਪੱਤਰਕਾਰਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਿਛਲੇ ਸਾਲ ਦੀ ਤਰ੍ਹਾਂ ਸਾਡੇ ਪਿੰਡ ਡੋੜ ਵਿਖੇ ਜੋ ਪਿੰਡ ਦੇ ਸਹਿਯੋਗ ਦੇ ਨਾਲ, ਪੰਚਾਇਤ ਦੇ ਸਹਿਯੋਗ ਦੇ ਨਾਲ ਸਿਰਫ 2 ਦਿਨ ਵਾਸਤੇ ਤੀਆਂ ਦਾ ਦਿਹਾੜਾ ਮਨਾਇਆ ਜਾਂਦਾ ਸੀ, ਇਸ ਸਾਲ ਵੀ ਮਨਾਇਆ ਜਾ ਰਿਹਾ ਹੈ ਤੇ ਤੁਸੀਂ ਉਹਦੀ ਕਵਰੇਜ ਕਰਨ ਵਾਸਤੇ ਪਹੁੰਚੇ ਹੋ, ਤੁਹਾਡਾ ਧੰਨਵਾਦ। ਸਾਰੇ ਨਗਰ ਨਿਵਾਸੀਆਂ ਦਾ ਵੀ ਧੰਨਵਾਦ। ਸਾਡਾ ਮੇਨ ਮਕਸਦ ਤੀਆਂ ਦਾ ਪਿਛੋਕੜ ਕੁਛ ਵੀ ਹੋਵੇ, ਉਹ ਪਿਛਲੇ ਸਾਲ ਆਪਾਂ ਇਹਦਾ ਜ਼ਿਕਰ ਕਰ ਲਿਆ ਸੀ, ਪਰ ਮੇਨ ਮਕਸਦ ਸਾਡਾ ਪੰਚਾਇਤ ਦਾ, ਸਾਡੇ ਮੌਜੂਦਾ ਸਰਪੰਚ ਸਾਹਿਬ ਸਰਬਨ ਸਿੰਘ ਖੜ੍ਹੇ ਆ, ਸਾਬਕਾ ਸਰਪੰਚ ਰਣਜੀਤ ਸਿੰਘ, ਨੰਬਰਦਾਰ ਸਾਹਿਬ ਬਲਵਿੰਦਰ ਸਿੰਘ, ਫੌਜੀ ਗੁਰਦੇਵ ਸਿੰਘ, ਠੇਕੇਦਾਰ ਪਰਮਜੀਤ ਸਿੰਘ, ਨਗਰ ਨਿਵਾਸੀ ਹੋਰ ਵੀ ਜਿਨ੍ਹਾਂ ਨੇ ਸਹਿਯੋਗ ਦਿੱਤਾ ਹੈ। ਸਾਡਾ ਮੇਨ ਮਕਸਦ ਇਸ ਦਿਨ 'ਤੇ ਪਿੰਡ ਦੀਆਂ ਧੀਆਂ ਨੂੰ, ਉਹ ਭਾਵੇਂ ਕਿੰਨੀ ਵੀ ਉਮਰ ਦੀਆਂ ਹੋ ਗਈਆਂ, ਭਾਵੇਂ ਨਵ ਵਿਆਹੀਆਂ, ਭਾਵੇਂ ਉਹ ਪੁੱਤ ਵਾਲੀਆਂ, ਪੋਤਰੇ ਵਾਲੀਆਂ, ਪੜੋਤਰੇ ਵਾਲੀਆਂ ਹੋ ਗਈਆਂ, ਅਸੀਂ ਆ 1-2 ਦਿਨ ਮਿੱਥ ਕੇ ਸ਼ਨੀਚਰ ਐਤਵਾਰ ਛੁੱਟੀ ਦੇ ਦਿਨ ਵਿੱਚ ਸ਼ਾਮਲ ਕਰਕੇ ਉਹਨਾਂ ਨੂੰ ਸੱਦਾ ਦੇ ਦਿੰਦੇ ਹਾਂ ਤਾਂ ਕਿ ਉਹ ਮਿਲ ਲੈਣ। ਪਿਛਲੀ ਵਾਰ ਪਹਿਲੀ ਵਾਰ ਕੀਤਾ ਸੀ ਤਾਂ ਸਭ ਰਿਸ਼ਤੇਦਾਰਾਂ ਨੇ, ਪਿੰਡ ਵਾਲਿਆਂ ਨੇ, ਸਾਡੀਆਂ ਧੀਆਂ ਨੇ ਇਸ ਨੂੰ ਬਹੁਤ ਚੰਗਾ, ਇੱਕ ਧੀਆਂ ਦਾ ਮੇਲਾ ਹੀ ਮੇਲ ਕਰਾਉਣ ਦਾ ਦਿਨ ਮਿੱਥ ਕੇ ਬਹੁਤ ਸਲਾਹਿਆ ਅਤੇ ਸਾਨੂੰ ਐਤਕੀ ਉਚੇਚੇ ਤੌਰ 'ਤੇ ਕਿਹਾ ਕਿ ਇਸ ਵਾਰ ਫੇਰ ਮਨਾਓ। ਸੋ ਮੈਂ ਧੰਨਵਾਦੀ ਹਾਂ ਸਾਡੇ ਸਰਪੰਚ ਸਾਹਿਬ, ਸਮੁੱਚੀ ਪੰਚਾਇਤ ਦਾ, ਨਗਰ ਨਿਵਾਸੀਆਂ ਦਾ, ਸਰਪੰਚ ਰਣਜੀਤ ਸਿੰਘ ਦਾ, ਕਿ ਇਹਦੇ 'ਤੇ ਜੋ ਖਰਚ ਹੋਣਾ ਸੀ ਉਹ ਇਕੱਠੇ ਹੋ ਕੇ, ਜਿੱਥੇ ਸਾਡੀ ਦੂਜ ਦਵੈਜ, ਭਾਵੇਂ ਅਸੀਂ ਵੱਖ-ਵੱਖ ਪਾਰਟੀਆਂ ਦੇ ਰਾਜਨੀਤਿਕ ਤੌਰ 'ਤੇ ਪਿੰਡ ਲੈਵਲ 'ਤੇ ਸਾਡੇ ਇਲੈਕਸ਼ਨ ਵੀ ਹੁੰਦੇ ਰਹੇ ਇੱਕ ਦੂਜੇ ਦੇ ਵਿਰੁੱਧ, ਉਹਨਾਂ ਚੀਜ਼ਾਂ ਨੂੰ ਖਤਮ ਕੀਤਾ ਅਸੀਂ। ਹੋਰ ਤਿਉਹਾਰ ਤਾਂ ਬੜਾ ਪੁਰਾਣਾ ਹੈ ਹਿੰਦੂ ਧਰਮ ਦਾ, ਸਭ ਤੋਂ ਪੁਰਾਣਾ ਹਿੰਦੂ ਧਰਮ ਹੈ, ਉਦੋਂ ਦੇ ਤਿਉਹਾਰ ਹੈ। ਸਾਡੇ ਸਿੱਖਾਂ ਦੇ ਤਿਉਹਾਰ ਤਾਂ ਅਸੀਂ ਤਾਂ ਉਹ ਅਪਣਾਏ ਆ, ਜਿਵੇਂ ਵਿਸਾਖੀ ਬਹੁਤ ਪੁਰਾਣੀ ਸੀ, ਦਸ਼ਮੇਸ਼ ਪਿਤਾ ਨੇ ਅੰਮ੍ਰਿਤ ਛਕਾ ਕੇ ਵਿਸਾਖੀ ਉਹ ਆਪਾਂ ਸਿੱਖ ਮਨਾਉਣ ਲੱਗ ਪਏ। ਦੀਵਾਲੀ ਵੀ ਬਹੁਤ ਪੁਰਾਤਨ ਤਿਉਹਾਰ ਹੈ, ਹਿੰਦੂ ਤਿਉਹਾਰ ਹੈ, ਉਹ ਛੇਵੇਂ ਪਾਤਸ਼ਾਹ ਉਸ ਦਿਨ ਆਏ ਗਵਾਲੀਅਰ ਤੋਂ, ਤਾਂ ਆਪਾਂ ਉਸ ਢੰਗ ਨਾਲ ਮਨਾਉਣ ਲੱਗ ਪਏ। ਕਿਉਂਕਿ ਸਾਡਾ ਨਵਾਂ ਧਰਮ ਕਰਕੇ ਸਾਰੇ ਹੀ ਜਿਹੜੇ ਮੌਸਮੀ ਤਿਉਹਾਰ ਹੈ ਜਾਂ ਹੋਰ ਤਿਉਹਾਰ ਹੈ, ਇਹ ਸਾਰੇ ਦੇ ਸਾਰੇ ਹੀ ਪੁਰਾਤਨ ਹਿੰਦੂ ਤਿਉਹਾਰ ਹੈ। ਉਹਨਾਂ ਦੇ ਵਿੱਚੋਂ ਕੁਛ ਚੰਗਾ ਕੱਢ ਕੇ, ਚੰਗੀਆਂ ਚੰਗੀਆਂ ਗੱਲਾਂ ਨੂੰ ਗ੍ਰਹਿਣ ਕਰਕੇ ਉਸ ਨੂੰ ਅਸੀਂ ਮਨਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਗੁਰੂ ਪਿਆਰੀ ਸਾਧ ਸੰਗਤ, ਕਈ ਵੀਰਾਂ ਨੂੰ ਇਹ ਹੁੰਦਾ ਕਿ ਸਾਡਾ ਸੱਭਿਆਚਾਰ ਨਹੀਂ, ਸਾਡਾ ਬੜਾ ਪੁਰਾਤਨ ਸੱਭਿਆਚਾਰ ਆ। ਸਾਡੀਆਂ ਬੀਬੀਆਂ ਭੈਣਾਂ, ਸਾਡੇ ਜਦੋਂ ਇੱਥੇ ਮੁਸਲਮਾਨ ਵੀ ਸਨ ਤਾਂ ਉਦੋਂ ਵੀ ਇਹ ਤੀਆਂ ਦਾ ਦਿਹਾੜਾ ਸਾਰੀਆਂ ਕੌਮਾਂ, ਸਾਰੇ ਧਰਮ ਇਕੱਠੇ ਹੋ ਕੇ ਮਨਾਉਂਦੇ ਰਹੇ। ਜੇ ਉਸ ਤਰ੍ਹਾਂ ਲਈਏ, ਸਾਡਾ ਸੱਭਿਆਚਾਰ ਨਹੀਂ, ਸਾਡਾ ਤਾਂ ਨਵਾਂ ਧਰਮ ਕਰਕੇ ਕੁਛ ਵੀ ਸਾਡਾ ਆਪਦਾ ਨਹੀਂ। ਇੱਥੋਂ ਤੱਕ ਜੇ ਮੈਂ ਕਹਾਂ ਸੰਵਿਧਾਨ ਵੀ ਸਾਡਾ ਆਪਦਾ ਨਹੀਂ। ਆਹ ਇਲੈਕਸ਼ਨ ਤੇ ਸਾਡੇ ਸਿੱਖ ਕੌਮ ਦੀ ਤਾਂ ਸਿਲੈਕਸ਼ਨ ਆ ਵੀ ਅਸੀਂ ਸਰਬਸੰਮਤੀ ਨਾਲ ਫੈਸਲੇ ਕਰਨੇ ਆ, ਪਰ ਅਸੀਂ ਸਾਰੇ ਹੀ ਸਿੱਖ ਇਲੈਕਸ਼ਨ 'ਚ ਉਲਝੇ ਪਏ ਆ, ਪਾਰਟੀਆਂ ਬਾਜ਼ੀਆਂ ਬਣੀਆਂ ਪਈਆਂ।